ਯਾਦ ਰੱਖਿਓ, ਇਹ ਸੋਗ ਦੇ ਦਿਨ ਨਹੀਂ ਹਨ, ਇਹ ਸਾਡੇ ਲਈ ਸੋਗ ਦੇ ਦਿਨ ਨਹੀਂ ਹਨ। ਠੰਡੇ ਬੁਰਜ ਵਿੱਚ ਬੈਠੇ ਸਿੱਖੋ, ਮੇਰੇ ਗੁਰੂ ਦੀ ਬਾਣੀ ਨੇ ਸਾਨੂੰ ਇਹ ਗੱਲ ਦੱਸੀ, ਤਹ ਮਰਨ ਨਾ ਜੀਵਨ ਸੋਗ ਨਾ ਹਰਖਾ, ਸਾਚ ਨਾਮ ਕੀ ਅੰਮ੍ਰਿਤ ਬਰਖਾ। ਇੱਥੇ ਕੀ ਹੋ ਰਿਹਾ? ਤੈ ਮਰਨ ਨਾ ਜੀਵਨ ਸੋਗ ਨਾ ਹਰਖਾ। ਇਹ ਹਰਖ ਸੋਗ ਤੋਂ ਉੱਚੇ ਦੀਆਂ ਗੱਲਾਂ, ਨਾ ਤੇ ਨੱਚਣ ਗਾਉਣ ਵਾਲੇ ਤਮਾਸ਼ੇ ਨੇ ਤੇ ਨਾ ਇਹ ਮਾਯੂਸੀ ਦੇ ਵਿੱਚ ਡੁੱਬਣ ਵਾਲਾ ਸੋਗ ਹੈ। ਇੱਥੇ ਅੰਮ੍ਰਿਤ ਨਾਮ ਦੀ ਵਰਖਾ ਹੋਈ ਠੰਡੇ ਬੁਰਜ ਦੇ ਅੰਦਰ, ਤੇ ਹਰਖ ਤੇ ਸੋਗ ਤੋਂ ਉੱਚਿਆਂ ਲਿਜਾ ਕੇ ਭਟਕਦਿਆਂ ਨੂੰ ਜ਼ਿੰਦਗੀ ਦਾ ਰਾਹ ਮਿਲ ਗਿਆ। ਗੁਰਸਿੱਖੋ, ਕਿਸ ਪਾਸੇ ਨੂੰ ਅਸੀਂ ਤੁਰ ਪਏ ਅੱਜ? ਸਾਡੀ ਬਿਰਤੀ ਕਿਉਂ ਸੋਗਮਈ ਬਣੇ ਪਈ? ਸਾਨੂੰ ਤੇ ਠੰਡਾ ਬੁਰਜ ਚੜ੍ਹਦੀ ਕਲਾ ਦਿੰਦਾ। ਆ ਠੰਡੇ ਬੁਰਜ ਦਾ ਗੁੰਬਦ ਵੇਖ ਰਹੇ ਹੋ? ਇਹ ਖਾਲਸੇ ਦੀ ਦਸਤਾਰ ਵਾਂਗ ਉੱਚਾ ਖੜਾ ਸ਼ਾਨ ਦੇ ਨਾਲ, ਤੇ ਇਹਦੀ ਸ਼ਾਨ ਬੁਲੰਦ ਕੀਤੀ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ। ਮੈਨੂੰ ਠੰਡੇ ਬੁਰਜ ਵੱਲ ਵੇਖ ਕੇ ਸੱਚੀ ਮੁੱਚੀ ਪੰਥ ਦੀ ਪੱਗ ਚੇਤੇ ਆਉਂਦੀ ਹੈ ਕਿ ਠੰਡਾ ਬੁਰਜ ਖਾਲਸਾ ਪੰਥ ਦੀ ਪੱਗ ਹੈ, ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੇ ਆਪਣੇ ਖੂਨ ਨਾਲ ਰੰਗ ਕੇ ਸੂਹੀ ਕਰਕੇ ਰੱਖ ਦਿੱਤੀ। ਸਾਧ ਸੰਗਤ।